ਤੇ ਹਾਲਾਤ ਤਾਂ ਬਹੁਤ ਮਾੜੇ ਨੇ, ਅੰਦਰਾਂ 'ਚ ਪਾਣੀ ਲਗਾ ਫਿਰਦਾ ਤਿੰਨ ਚਾਰ ਚਾਰ ਫੁੱਟ, ਤੇ ਬਸ ਉੱਤੇ ਸਮਾਨ ਪਿਆ, ਰਾਸ਼ਨ ਜਿੰਨੇ ਭੈਣ ਭਾਈ ਨੂੰ ਦਿੱਤੀ ਜਾਂਦੇ ਨੇ।
ਤੇ ਕਿੱਦਾਂ ਦੇ ਹਾਲਾਤ ਕਿੱਦਾਂ ਦੇ ਹੈਗੇ? ਚਾਰ ਚਾਰ ਫੁੱਟ।
ਹਾਂ ਹਾਂ ਸਰਕਾਰ ਵੱਲੋਂ ਆ ਰਿਹਾ।
ਸਰਕਾਰ ਵੱਲੋਂ ਆ ਰਿਹਾ ਰਾਸ਼ਨ? ਰਾਸ਼ਨ ਸਰਕਾਰ ਵੱਲੋਂ ਆ ਰਿਹਾ ਹੈਗਾ।
ਹਾਂਜੀ, ਹਾਂ।
ਤੇ ਕਿੱਦਾਂ ਕਿੰਨਾ ਕੁ ਰਾਸ਼ਨ ਮਿਲਦਾ ਪਿਆ?
ਰਾਸ਼ਨ ਵੀ ਘਰਾਂ ਦੇ ਹਿਸਾਬ 'ਤੇ ਮਿਲ ਹੀ ਜਾਂਦਾ ਹੈ, ਵੀ ਕੋਈ ਵਿੱਚ ਕੋਈ ਦਸ ਦਸ ਕਿਲੋ ਆਟਾ ਏ, ਕੋਈ ਖੰਡ ਏ, ਕੋਈ ਪੱਤੀ ਏ, ਕੋਈ ਤੇਲ ਏ, ਕੋਈ ਲੂਣ ਮਿਰਚ।
ਤੇ ਰਹਿਣ ਨੂੰ ਕੋਈ ਜਗ੍ਹਾ ਜੁਗਾ ਦਿੱਤੀ ਇਹਨਾਂ ਨੇ?
ਤੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ, ਤੇ ਉੱਤੇ ਮੰਜੇ ਖੜ੍ਹੇ ਕਰਕੇ ਤੇ ਉੱਤੇ ਤਰਪਾਲਾਂ ਪਾ ਕੇ ਬੈਠੇ ਉੱਤੇ ਛੱਤਾਂ 'ਤੇ।
ਕੋਠਿਆਂ ਤੇ ਬੈਠੇ ਹੋ ਗਿਆ।
ਹਾਂ, ਕੋਠਿਆਂ 'ਤੇ।
ਸੰਘੇੜੇ ਪਿੰਡ ਜੀ।
ਤੇ ਅ, ਆਤਮਾ ਸਿੰਘ ਜੀ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਬਾੜ੍ਹ ਆਈ ਹੈ, ਪਾਣੀ ਆਪਾਂ ਦੇਖ ਰਹੇ ਬਹੁਤ ਜ਼ਿਆਦਾ ਖੜਾ, ਕਿੱਦਾਂ ਹਾਲਾਤ ਪਿੰਡ ਦੇ ਅੰਦਰਲੇ ਹਾਲਾਤ ਕਿੱਦਾਂ ਦੇ
ਹਾਂਜੀ ਹਾਂਜੀ ਹਾਂਜੀ। ਹਾਲਾਤ ਬਹੁਤ ਹਾਲਾਤ ਬਹੁਤ ਮਾੜੇ ਆ ਜੀ। ਚਾਰ ਪੰਜ ਪੰਜ ਫੁੱਟ ਪਾਣੀ ਘਰਾਂ 'ਚ ਫਿਰਦਾ, ਕੋਈ ਸਮਾਨ ਉੱਤੇ ਰੱਖੇ ਪੇਟ ਪੇਟੀਆਂ, ਕੋਈ ਚੱਕ ਕੇ ਬਾਹਰ ਲੈ ਗਏ ਆ। ਮਾਲ ਡੰਗਰ ਬੰਨ੍ਹ 'ਤੇ ਬੰਨੇ ਹੋਏ ਆ। ਮੀਂਹ ਬਾਰਿਸ਼ ਬਹੁਤ ਪੈ ਰਹੀ ਆ, ਸਾਡਾ ਬਹੁਤ ਮੰਦਾ ਹਾਲ ਆ।
ਨੇ? ਹੁਣ ਤੁਸੀਂ ਸਾਰੇ ਬੰਨ੍ਹ ਦੇ ਉੱਤੇ ਆ ਗਏ ਹੋ।
ਹਾਂਜੀ, ਬੰਨ੍ਹ 'ਤੇ ਬੈਠੇ, ਕੋਈ ਘ- ਕੋਈ ਘਰ ਵਿੱਚ ਵਰਲੇ ਨੇ।
ਤੇ ਹੁਣ ਜਿਵੇਂ ਅੱਜ ਕਾਫੀ ਮੀਂਹ ਪੈ ਰਿਹਾ ਹੈਗਾ ਹੁਣ ਤੇ
ਹਾਂਜੀ ਹਾਂਜੀ, ਕਾਫੀ ਬਹੁਤ ਸਾਡਾ ਜੀ ਬਹੁਤ ਬੁਰਾ ਮੰਦਾ ਹਾਲ ਆ। ਪਸ਼ੂਆਂ ਦਾ ਬਹੁਤ ਮੰਦਾ ਹਾਲ ਹੈ, ਜੀਆਂ ਦਾ ਮੰਦਾ ਬਹੁਤ ਹਾਲ ਆ। ਅਸੀਂ ਤਾਂ ਬਹੁਤ ਐਵੇਂ ਮਜਬੂਰੀ ਕੱਟਦੇ ਪਏ ਜੀ, ਕੀ ਕਰੀਏ ਦੱਸੋ?
ਤੇ ਸਰਕਾਰ ਸਰਕਾਰ ਦੀ ਜੇ ਗੱਲ
ਸਰਕਾਰ ਵੱਲੋਂ ਕਦੇ ਕੁਛ ਨਹੀਂ ਚੀਜ਼ ਮਿਲੀ। ਕੋਈ ਆ ਪਾਰਟੀ ਆਈ ਸੀ, ਉਹ ਸਾਨੂੰ ਰਾਸ਼ਨ ਆਧਾਰ ਕਾਰਡ ਦਿੱਤੀ ਜਾਂਦੇ ਜੀ, ਪੈਨ ਕਾਰਡ ਜਾਂ ਆਧਾਰ ਕਾਰਡ ਹੋਵੇ ਜਾਂ ਰਾਸ਼ਨ ਕਾਰਡ ਹੋਵੇ। ਹੁਣ ਸਾਡੀ ਫਸਲ ਜਿਹੜੀ ਹੋਈ ਆ ਸਾਰੀ ਤਬਾਹ ਹੋ ਗਈ ਹੈ ਜੀ। ਪਾਣੀ ਦਸ ਦਸ ਫੁੱਟ ਉੱਤੇ ਪਾਣੀ ਫਿਰ।
ਹਾਂ, ਕੀ ਨਾਂ ਹੈ ਤੁਹਾਡਾ?
ਜਸਵੰਤ ਸਿੰਘ ਜੀ, ਸੰਘੇੜੇ ਪਿੰਡ ਤੋਂ।
ਜਸਵੰਤ ਸਿੰਘ, ਕਿਹੜੇ ਪਿੰਡ ਤੋਂ ਹੈਗੇ ਹੋ? ਸੰਘੇੜੇ ਪਿੰਡ ਤੋਂ ਜਸਵੰਤ ਸਿੰਘ ਜੀ, ਅਹ, ਕਿੱਦਾਂ ਦੇ ਹਾਲਾਤ ਹੈਗੇ ਨੇ ਪਿੰਡ ਦੇ? ਕਿ
ਹਾਲਾਤ ਤਾਂ ਬਹੁਤ ਬੁਰੇ ਆ ਜੀ, ਬਹੁਤ ਮਾੜੇ ਹਾਲਾਤ,
ਬਹੁਤ ਮਾੜੇ ਜੀ ਹਾਲਾਤ ਤਾਂ।
ਬ- ਬਹੁਤ ਮਾੜੇ ਹੈਗੇ।
ਹਾਂਜੀ, ਦੋਵੇਂ ਪਿੰਡ ਡੋਬੇ 'ਚ
ਬਹੁਤ ਮਾੜੇ ਜੀ।
ਚੁੱਪ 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 ਕਰ ਜਾ।
ਨੇ।
ਹਾਂਜੀ,
ਅੱਛਾ, ਤੇ ਕਿੰਨੇ ਕੁ ਲੋਕ ਹੋਣਗੇ ਅੰਦਰ ਜਿਹੜੇ ਫਸੇ ਹੋਣਗੇ ਤੁਹਾਡੇ ਹਿਸਾਬ ਨਾਲ?
ਅੰਦਰ ਸੌ ਕੁ ਘਰ ਹੈਗਾ ਜੀ।
ਸੌ ਘਰ ਹੈਗਾ, ਸਾਰਾ ਪਾਣੀ ਦੇ ਵਿੱਚ ਹੀ ਹੈ ਸਾਰੇ ਘਰ ਬਾਹਰ ਆ ਗਏ ਸਮਾਨ।
ਹਾਂਜੀ, ਪਾਣੀ 'ਚ ਹੀ ਆ ਜੀ। ਹਾਂ, ਜੇ ਕੋਈ ਇੱਧਰ ਘਰ ਬੈਠੇ ਉਹਨਾਂ ਦੀ ਫਸਲਵਾੜੀ ਇੱਧਰ ਹੀ ਹੈ ਸਾਰੀ, ਜੋ ਜ਼ਮੀਨ ਸਾਰਾ ਪੱਠਾ ਡੱਠਾ ਇੱਧਰ ਹੀ ਹੈ ਸਾਰਾ।
ਅੱਛਾ, ਤੇ ਕੋਈ ਰਾਸ਼ਨ ਸਰਕਾਰ ਵੱਲੋਂ ਕਿੱਦਾਂ ਮਿਲ ਰਿਹਾ ਹੈਗਾ?
ਸਰਕਾਰ ਵੱਲੋਂ ਫੀਡ ਆ ਰਹੀ ਜੀ।
ਫੀਡ ਆ ਰਹੀ ਹੈਗੀ ਹੈ।
ਹਾਂਜੀ ਹਾਂਜੀ।
ਤੇ ਉਹ ਦੂਜਾ ਰਾਸ਼ਨ ਵਗੈਰਾ
ਦੂਜਾ ਰਾਸ਼ਨ ਵੀ ਚਲੋ ਆਏਗਾ, ਅਜੇ ਤਾਂ ਅਜੇ ਨਹੀਂ ਆਇਆ, ਆਊਗਾ ਇਹ।
ਤੇ ਕੋਈ ਕਿੱਦਾਂ ਦੇ ਕੇ ਮੇਰੇ ਰਾਸ਼ਨ ਤੁਹਾਨੂੰ ਇਹ ਸਾਰਾ
ਹਾਂਜੀ, ਇਹ ਕਾਰਟਾਂ 'ਤੇ ਦੇ ਰਹੇ ਜੀ,
ਇਹ ਠੀਕ ਹੈ ਜੀ, ਆਧਾਰ ਕਾਰਡ ਦੇ ਦੇ।
ਆਧਾਰ ਕਾਰਡ ਆ ਦੇ?
ਆਧਾਰ ਕਾਰਡਾਂ 'ਤੇ ਜਾਂ।
ਇਹ ਸਿਸਟਮ ਵਧੀਆ ਤੁਹਾਨੂੰ ਲੱਗਦਾ ਆਧਾਰ ਕਾਰਡ?
ਹਾਂ, ਬਹੁਤ ਵਧੀਆ, ਬਹੁਤ ਇਸ ਤਰ੍ਹਾਂ ਰੌਲਾ ਰੱਪਾ ਨਹੀਂ ਪੈਂਦਾ ਕੋ।
ਬਹੁਤ ਵਧੀਆ ਜੀ, ਬਹੁਤ ਵਧੀਆ। ਨਾ ਰੌਲਾ ਆਪਣੇ ਪੈਂਦਾ, ਬਹੁਤ ਵਧੀਆ ਗੱਲ ਹੈਗੀ ਹੈ।
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਤੁਸੀਂ?
ਸੰਘੇੜਾ ਪਿੰਡ, moga ਡਿਸਟ੍ਰਿਕਟ।
ਪਿੰਡ ਦਾ ਹਾਲਤ ਕਿਸ ਤਰ੍ਹਾਂ ਹੈ?
ਬਹੁਤ ਖਸਤਾ ਹਾਲਤ ਹੈ, ਪਾਣੀ ਬਹੁਤ ਜ਼ਿਆਦਾ ਹੈ।
ਤੁਸੀਂ ਅੰਦਰੋਂ ਆਏ ਹੋ ਪਾਣੀ ਦੇ ਵਿੱਚੋਂ, ਕਿੰਨਾ ਕੁ ਪਾਣੀ ਅੰਦਰ ਹੈ?
ਸਾਡੇ ਕਮਰਿਆਂ ਦੇ ਵਿੱਚ ਤਿੰਨ, ਸਾਢੇ ਤਿੰਨ ਫੁੱਟ, ਚਾਰ ਫੁੱਟ ਹੈਗਾ। ਹੋ ਹੋ, ਮੈਨੂੰ ਦਮ ਚੜ੍ਹ ਗਿਆ। ਸਮਾਨ ਅਸੀਂ ਟੰਗਿਆ ਉੱਪਰ ਸ਼ੈੱਡ ਦੇ ਸਾਡੇ, ਜਾ ਕੇ ਦੇਖ ਲਓ ਤੁਸੀਂ, ਹਾਲਤ ਬਹੁਤ ਖਰਾਬ ਹਾਲਤ ਹੈ।
ਤੁਸੀਂ ਬੇੜੀ ਦੇ ਵਿੱਚ ਨਹੀਂ ਆਏ, ਤੈਰ ਕੇ ਆਏ ਹੋ, ਕਾਰਨ ਕੀ ਰਿਹਾ?
ਉਹ ਬੇੜੀ ਫਿਰ ਬੇੜੀਆਂ ਇੱਧਰ ਆਈਆਂ, ਸਮਾਨ ਕੱਢੀ ਜਾਂਦੇ ਲੋਕ, ਇਸ ਕਰਕੇ ਫਿਰ ਮੈਂ ਕਿਹਾ ਵੀ ਚੱਲ ਤਰ ਕੇ ਆ ਗਏ ਨੇ।
ਇਹ ਲਾਈਫ ਸੇਫਟੀ ਜੈਕਟ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਤੁਹਾਨੂੰ?
ਹਾਂਜੀ, ਇਹ ਆਈਆਂ ਸੀ, ਦੋ ਚਾਰ ਆਈਆਂ ਸੀ, ਕਿਸੇ ਕੋਲੇ ਸੀਗੀ, ਮੈਂ ਤਾਂ ਕਿਸੇ ਕੋਲ ਲੈ ਕੇ ਆਇਆ।
ਕਿੰਨੀਆਂ ਕੁ ਜੈਕਟਾਂ ਦਿੱਤੀਆਂ ਗਈਆਂ?
ਹਾਂਜੀ
ਅੱਛਾ, ਇਹ ਪਾ ਕੇ ਤੁਸੀਂ ਪਾਣੀ ਚੋਂ ਆ- ਇੱਧਰ ਆ ਰਹੇ ਹੋ ਪਿੰਡ ਦੇ।
ਹਾਂਜੀ, ਮੈਨੂੰ ਤਰਨਾ ਆਉਂਦਾ, ਹੋਰ ਕਿਸੇ ਦੇ ਵੱਸ ਦਾ ਨਹੀਂ ਕੰਮ, ਹੋਰ ਕਿਸੇ ਨੂੰ ਨਹੀਂ ਵੜਨਾ ਚਾਹੀਦਾ ਪਾਣੀ ਦੇ ਵਿੱਚ।
ਮੈਨੂੰ ਤਰਨਾ ਆਉਂਦਾ ਕਰਕੇ ਮੈਂ ਰਿਸਕ ਲਿਆ ਹੈ।
ਕਿੰਨਾ ਕੁ ਪਾਣੀ ਇੱਥੇ, ਕਿੰਨਾ ਕੁ ਡੂੰਘਾ ਪਾਣੀ ਹੈ?
ਇੱਥੇ ਪੰਦਰਾਂ ਫੁੱਟ ਹੈ ਜੀ।
ਪਿੰਡ ਦੇ ਅੰਦਰ?
ਪਿੰਡ ਦੇ ਵਿੱਚ ਸਾਰੇ ਦੇ ਤਕਰੀਬਨ ਪੈ ਗਿਆ ਜੀ। ਕੋਈ ਵਿਰਲਾ ਹੀ ਹੈ ਜਿਹੜਾ ਉੱਚਾ ਘਰ ਹੈ, ਉਹਦੇ ਵਿੱਚ ਹੈ ਨਹੀਂਗਾ। ਬਾਕੀ ਸਾਰੇ ਘਰਾਂ 'ਚ ਹੀ ਕਈਆਂ ਦੇ ਦਾਣੇ ਖਰਾਬ ਹੋ ਗਏ, ਕਈਆਂ ਦਾ ਸਮਾਨ ਭਿੱਜ ਗਿਆ।
ਪਾਣੀ ਵਧ ਰਿਹਾ ਹੁਣ?
ਹਾਂਜੀ, ਪਾਣੀ ਵਗ ਰਿਹਾ, ਤੁਸੀਂ ਦੇਖ ਸਕਦੇ ਜਾ ਕੇ।
ਬਲਵੀਰ ਸਿੰਘ।
ਬਲਵੀਰ ਸਿੰਘ, ਕਿਹੜੇ ਪਿੰਡ ਤੋਂ ਹੈਗੇ ਤੁਸੀਂ?
ਸੰਘੇੜੇ ਤੋਂ।
ਸੰਘੇੜੇ ਦੇ ਕੀ ਹਾਲਾਤ ਨੇ ਇਸ ਵੇਲੇ?
ਬਹੁਤ ਮੰਦਾ ਜੀ।
ਜੇ ਪਾਣੀ ਦੀ ਗੱਲ ਕਰੀਏ?
ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦੀ ਬਹੁਤ ਕੋਈ ਚੀਜ਼ ਨਹੀਂ ਬਚੀ।
ਕੋਈ ਚੀਜ਼ ਨਹੀਂ ਬਚੀ।
ਨਾ ਜੀ।
ਕਿੰਨਾ ਕਿੰਨਾ ਪਾਣੀ ਇਸ ਵੇਲੇ ਘਰਾਂ 'ਚ ਆ ਗਿਆ ਹੈਗਾ?
ਉਹ ਚਾਰ ਚਾਰ ਫੁੱਟ ਹੈਗਾ।
ਚਾਰ ਚਾਰ ਫੁੱਟ ਹੈਗਾ।
ਹਾਂਜੀ।
ਤੇ ਕਿੱਦਾਂ ਫਿਰ ਤੁਹਾਨੂੰ ਬਾਹਰ ਕੱਢ ਲਿਆ ਪਿੰਡ ਤੋਂ ਬਾਹਰ ਕੱਢ ਲਿਆ?
ਹਾਂਜੀ, ਬਾਹਰ ਸਾਨੂੰ ਬਾਹਰ ਕੱਢ ਲਿਆ ਪਿੰਡ ਤੋਂ।
ਬਾਹਰ ਆ ਗਏ ਤੇ ਤੁਸੀਂ ਬੰਦੇ ਬੈਠੇ ਹੋ?
ਬੇੜੀਆਂ ਨੇ, ਹਾਂਜੀ। ਹਾਂਜੀ, ਤੁਸੀਂ ਬੰਨ ਤੇ।
ਜੇ ਰਾਸ਼ਨ ਦੀ ਗੱਲ ਕਰੀਏ ਤਾਂ ਰਾਸ਼ਨ ਮਿਲ ਰਿਹਾ ਸਰਕਾਰ ਵੱਲੋਂ?
ਹਾਂਜੀ, ਮਿਲ ਰਿਹਾ, ਆਧਾਰ ਕਾਰਡ ਤਾਂ ਮਿਲ ਜਾਂਦਾ।
ਆਧਾਰ ਕਾਰਡ ਤੇ?
ਹਾਂਜੀ।
ਤੇ ਕਿਵੇਂ ਲੱਗਦੀ ਹੈ ਜਦੋਂ ਸਾਰੀਆਂ ਚੀਜ਼ਾਂ ਮਿਲ ਰਹੀਆਂ, ਸਰਕਾਰ ਵੱਲੋਂ ਮਿਲ ਰਹੀਆਂ, ਤੇ ਕਿਵੇਂ
ਬੜੀਆਂ ਵਧੀਆ ਲੱਗੀਆਂ,
ਬਹੁਤ ਚੰਗੀ ਗੱਲ ਹੈ ਜੀ,
ਬੱਚੇ ਚੰਗੀ ਗੱਲ।
ਬਹੁਤ ਚੰਗੀ ਗੱਲ ਆ। ਹਾਂਜੀ।
ਬਹੁਤ ਚੰਗੀ ਗੱਲ ਹੈ।